ਇੱਥੇ ਉੱਜੜ ਕੇ ਆਏ ਸੀਗੇ, ਫਿਰ ਉਹਨਾਂ ਦੀ ਪਰ ਇੱਥੇ ਇਹ ਸਰਕਾਰ ਨੇ ਨਸ਼ੇ ਵੇਚਣ ਤੋਂ ਇਲਾਵਾ ਕੁਝ ਵੀ ਨਹੀਂ ਕਰਿਆ।
ਜਿੰਦਾਬਾਦ! ਬੋਲੇ ਸੋ ਨਿਹਾਲ।
ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਆਰਐਸਐਸ ਬਿਠਾਤੀ ਹੈ। ਆ ਜਿਹੜੇ ਲੋਕ, ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਕਈ ਲੋਕ ਝੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜ਼ਿਆਦਾ ਪੰਥਕ ਹਾਂ, ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ, ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ, ਕੋਈ ਬੀਜੇਪੀ ਨਹੀਂ, ਉਹਨਾਂ ਦਾ ਨਿਸ਼ਾਨਾ ਅਕਾਲੀ ਦਲ ਹੈ। ਕਿਉਂਕਿ ਆਹ ਲੋਕ, ਆਹ ਸਾਰੇ ਲੋਕ ਏਜੰਸੀਆਂ ਦੇ ਬੰਦੇ ਆ। ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਮਾਂ ਪਾਰਟੀ ਨੂੰ ਤਕੜਾ ਕਾ ਕਮਜ਼ੋਰ ਕਰਨਾ ਹੈ। ਤੁਸੀਂ ਧਿਆਨ ਸਿੰਘ ਮੰਡ ਦੇਖ ਲਓ, ਤੁਸੀਂ ਜਸਬੀਰ ਰੋਡੇ ਦੇਖ ਲਓ, ਤੁਸੀਂ ਦਾਦੂਵਾਲ ਦੇਖ ਲਓ, ਸਾਰੇ ਹੀ ਆਰਐਸਐਸ ਦੇ ਏਜੰਸੀਆਂ ਦੇ ਨਾਲ ਰਲ ਕੇ ਅਕਾਲੀ ਦਲ ਦੇ ਖਿਲਾਫ ਇਸ ਇਲੈਕਸ਼ਨ ਵਿੱਚ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਤੋਂ ਬਾਅਦ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਆਪਾਂ ਭੁੱਲ ਗਏ ਹੈ, ਚਾਲੀ ਸਾਲ ਐਡਾ ਵੱਡਾ ਆਪਣੇ ਹਮਲਾ ਹੋਇਆ, ਕੱਲਿਆਂ ਨਹੀਂ। ਚਾਲੀ ਸਾਲ ਪਹਿਲੇ ਭਾਵੇਂ ਕਾਨਪੁਰ ਆ, ਭਾਵੇਂ ਨਾਗਪੁਰ ਆ, ਭਾਵੇਂ ਦਿੱਲੀ ਹੈ, ਜਿੱਥੇ ਤੁਹਾਡੇ ਭੈਣ ਭਰਾ ਰਹਿੰਦੇ ਸੀ, ਉਹਨਾਂ ਦੇ ਘਰ ਸਾੜੇ ਗਏ, ਦੁਕਾਨਾਂ ਸਾੜੀਆਂ ਗਈਆਂ ਤੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਤੇ ਆਪਾਂ ਭੁੱਲ ਗਏ ਆ ਇੰਨੀਆਂ ਚੀਜ਼ਾਂ, ਜਿਹੜੇ ਕੌਮਾਂ ਚੀਜ਼ਾਂ ਭੁੱਲ ਜਾਂਦੀਆਂ, ਪਰ ਦੁੱਖ ਲੱਗਦਾ ਹੈ ਕਿ ਬਾਰ-ਬਾਰ ਪੰਜਾਬ ਵਿੱਚ ਫਿਰ ਤੋਂ ਕਾਂਗਰਸ ਨੂੰ ਵੋਟ ਪੈ ਜਾਂਦੀ ਹੈ ਤੇ ਉਹਨਾਂ ਦੀਆਂ ਸਰਕਾਰਾਂ ਪਾ ਜਾਂਦੀਆਂ ਤੇ ਆਪਣੀ ਪਾਰਟੀ ਨੂੰ ਤੁਸੀਂ ਪਿੱਛੇ ਹਟ ਦਿੰਦੇ ਹੋ। ਇਸ ਕਰਕੇ ਦੋ ਗੱਲਾਂ ਮੈਂ ਕਹਿਣੀਆਂ ਚਾਹਣਾ। ਇੱਕ ਤਾਂ ਇਸ ਇਲੈਕਸ਼ਨ ਵਿੱਚ ਇੱਕ ਤਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਬਣਾਉਣਾ। ਦੂਜੀ ਗੱਲ, ਜਿਹੜੇ ਆਪਣੇ ਆਪ ਨੂੰ ਪੰਥ ਖੜਾ ਕਰਦੇ ਆ, ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿੰਦੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਦੇਖੋ। ਤੇ ਮੈਂ ਬੇਨਤੀ ਕਰਦਾ, ਉਹ ਪੰਥਕ ਉਮੀਦਵਾਰ ਨਹੀਂ, ਪੰਥ ਦੀ ਨੁਮਾਇੰਦਾ ਜਥੇਬੰਦੀ ਤੁਹਾਡੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਪੰਥਕ ਉਮੀਦ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਉਹ ਲੋਕ ਹੈ, ਉਹਨਾਂ ਤੋਂ ਵੀ ਬਚਣਾ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਐਨ ਕੇ ਸ਼ਰਮਾ ਜੀ ਨਾਲ ਮੇਰਾ ਸੰਬੰਧ ਪਿਛਲੇ ਚਾਲੀ ਸਾਲ ਦਾ ਹੈ, ਮੇਰੇ ਭਰਾਵਾਂ ਵਾਂਗੂ ਹੈ। ਚਾਲੀ ਸਾਲ ਛੋਟਾ ਜਿਹਾ ਹੁੰਦਾ ਸਕੂਲ ਪੜ੍ਹਦਾ, ਉਦੋਂ ਦੇ ਸਾਡੀ ਦੋਸਤੀ ਹੈ। ਇਸ ਕਰਕੇ ਸਹੀ ਬਣੇ ਤੇ ਵਧੀਆ ਤੋਂ ਵਧੀਆ।